ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਸ਼੍ਰੀ ਦਸ਼ਮੇਸ਼ ਦਰਬਾਰ ਮੂਸਾ ਵਿਖੇ ਹਰ ਰੋਜ਼ ਅੰਮ੍ਰਿਤ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਅੰਦਰ ਜਿੰਨੇ ਸਤਿਪੁਰਸ਼ਾਂ ਦਾ ਜ਼ਿਕਰ ਆਇਆ, ਉਹਨਾਂ ਦਾ ਨਾਮ, ਉਹਨਾਂ ਦਾ ਇਤਿਹਾਸ ਸਰਵਣ ਕਰਨ ਵਾਸਤੇ ਆਪਾਂ ਸਾਰੇ ਪਹੁੰਚਦੇ ਹਾਂ। ਸੋਲਾਂ ਸਾਖੀਆਂ ਹੁਣ ਤੱਕ ਸੋਲਾਂ ਸ਼ਰੀਰਾਂ ਦੇ, ਸੋਲਾਂ ਸਤਿਪੁਰਸ਼ਾਂ ਦੇ ਨਾਮ ਦੀਆਂ ਉਹ ਆਪਾਂ ਸਰਵਣ ਕਰ ਚੁੱਕੇ ਹਾਂ। ਸੋ ਹੁਣ ਅੱਜ ਸਤਾਰਾਂ ਨੰਬਰ ਸਾਖੀ ਜੋ ਅਜਾਮਲ ਜੀ ਦੀ ਆ ਰਹੀ ਹੈ, ਉਹ ਆਪਾਂ ਸਰਵਣ ਕਰ ਰਹੇ ਹਾਂ, ਸਰਵਣ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਬੁਲਾਓ, ਗੱਜ ਵੱਜ ਕੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਪਾਵਨ ਬਚਨ ਹਨ। ਅਜਾਮਲ ਉਦਰਿਆ ਕਹਿ ਏਕ ਬਾਰ। ਅਜਾਮਲ ਜੀ ਦਾ ਨਾਮ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਵੀ ਦਰਜ ਕੀਤਾ, ਨੌਵੇਂ ਪਾਤਸ਼ਾਹ ਜੀਆਂ ਨੇ ਵੀ ਦਰਜ ਕੀਤਾ, ਹੋਰ ਵੀ ਬੇਅੰਤ ਥਾਵਾਂ ਤੇ ਉਹਨਾਂ ਦਾ ਨਾਮ ਆਇਆ। ਸੋ ਆਓ ਸਰਵਣ ਕਰੀਏ ਅਜਾਮਲ ਜੀ ਦੀ ਕਥਾ। ਸਤਨਾਮ ਸ੍ਰੀ ਵਾਹਿਗੁਰੂ ਜੀ। ਹੇ ਭਗਤ ਜਨੋ, ਅਜਾਮਲ ਦੀ ਕਥਾ ਸਰਵਣ ਕਰੋ। ਇਸ ਕਥਾ ਦੇ ਸਰਵਣ ਕਰਨ ਵਾਲੇ ਨੂੰ ਕਾਮ ਤੰਗ ਨਹੀਂ ਕਰਦਾ, ਉਹ ਉੱਚੇ ਚਾਲ ਚੱਲਣ ਵਾਲਾ ਬਣਦਾ, ਸੁਣਨ ਵਾਲੇ ਦੇ ਪਾਪ ਝੜਦੇ ਆ, ਕਲਿਆਣ ਹੁੰਦੀ ਹੈ, ਮੋਕਸ਼ ਮਿਲਦਾ ਹੈ। ਅਜਾਮਲ ਇੱਕ ਵੱਡਾ ਪਾਪੀ ਉਸ ਸਮੇਂ ਵਿੱਚ ਮੰਨਿਆ ਗਿਆ। ਉਹ ਵੱਡਾ ਪਾਪੀ ਕਿਉਂ ਸੀ, ਉਸਨੇ ਕੀ ਕਸੂਰ ਕੀਤਾ, ਉਸ ਦੇ ਪਰਥਾਏ ਕਥਾ ਇਉਂ ਆਉਂਦੀ ਹੈ। ਅਜਾਮਲ ਇੱਕ ਰਾਜ ਬ੍ਰਾਹਮਣ ਦਾ ਪੁੱਤਰ ਸੀ। ਉਸ ਦਾ ਪਿਤਾ ਰਾਜੇ ਕੋਲ ਪ੍ਰੋਹਤ ਵੀ ਸੀ ਤੇ ਵਜ਼ੀਰ ਵੀ ਬੜਾ ਅਕਲ ਵਾਲਾ ਸੀ। ਉਸ ਵਜ਼ੀਰ ਦੇ ਸਿਆਣੇ ਹੋਣ ਦੀ ਸਾਰੇ ਚਰਚਾ ਹੁੰਦੀ ਸੀ, ਵਜ਼ੀਰ ਬੜਾ ਸਿਆਣਾ ਹੈ।
ਜਦੋਂ ਅਜਾਮਲ ਦੀ ਉਮਰ ਪੰਜ ਕੁ ਸਾਲ ਦੀ ਸੀ ਤਾਂ ਉਸ ਦੇ ਮਾਤਾ ਪਿਤਾ ਨੇ ਉਸ ਨੂੰ ਪੜ੍ਹਨ ਪਾ ਦਿੱਤਾ। ਉਹ ਜਿਸ ਗੁਰੂ ਕੋਲ ਪੜ੍ਹਨ ਲੱਗਿਆ ਉਹ ਵੀ ਬੜਾ ਸਿਆਣਾ ਸੀ। ਸਿਆਣੇ ਗੁਰੂ ਨੂੰ ਜਦੋਂ ਸਿਆਣਾ ਵਿਦਿਆਰਥੀ ਮਿਲ ਜਾਵੇ ਤਾਂ ਉਹ ਬਹੁਤ ਖੁਸ਼ ਹੁੰਦਾ ਹੈ। ਐਸੀ ਹੀ ਹਾਲਤ ਅਜਾਮਲ ਦੇ ਗੁਰੂ ਦੀ ਸੀ। ਉਸਨੇ ਦੇਖਿਆ ਵੀ ਅਜਾਮਲ ਦੀ ਜ਼ਬਾਨ ਤੇ ਤਾਂ ਸਰਸਵਤੀ ਬੈਠੀ ਸੀ। ਜੋ ਸ਼ਬਦ ਉਹ ਪੜ੍ਹਦਾ ਜਾਂ ਸੁਣਦਾ ਉਹ ਕੰਠ ਕਰ ਲੈਂਦਾ ਸੀ। ਉਸ ਦਾ ਗਲਾ ਰਸੀਲਾ ਸੀ। ਜਦੋਂ ਉਹ ਵੇਦਾਂ ਦੇ ਮੰਤਰ ਪੜ੍ਹਦਾ ਤਾਂ ਅਨੋਖਾ ਹੀ ਰੰਗ ਬੱਝ ਜਾਇਆ ਕਰੇ। ਬਹੁਤ ਸਿਆਣਾ ਨਿਕਲਿਆ। ਉਸਨੇ ਦਸ ਸਾਲਾਂ ਵਿੱਚ ਵੀਹ ਸਾਲਾਂ ਦੀ ਵਿੱਦਿਆ ਪੜ੍ਹ ਲਈ। ਉਸ ਦੀ ਵਿਦਵਤਾ ਦੀ ਪ੍ਰਸਿੱਧਤਾ ਹੋ ਗਈ। ਇੰਨੀ ਪ੍ਰਸਿੱਧੀ ਹੋਈ ਕਿ ਵੱਡੇ ਵੱਡੇ ਵਿਦਵਾਨ ਉਹਦਾ ਦਰਸ਼ਨ ਕਰਨ ਆਉਂਦੇ। ਇੱਕ ਦਿਨ ਅਜਾਮਲ ਦੇ ਸਿਆਣੇ ਗੁਰੂ ਨੇ ਕਿਹਾ, ਅਜਾਮਲ, ਅਜੇ ਤੂੰ ਸ਼ਿਸ਼ ਹੈ। ਹਾਂ ਗੁਰਦੇਵ, ਮੈਂ ਸ਼ਿਸ਼ ਹਾਂ, ਪਰ ਕਿੰਨਾ ਚਿਰ ਰਹਾਂਗਾ ਹਜੇ ਸ਼ਿਸ਼? ਸ਼ਿਸ਼ ਦਾ ਮਤਲਬ ਹੁੰਦਾ ਚੇਲਾ। ਕੋਈ ਚਾਰ ਸਾਲ ਹੋਰ ਲੱਗਣੇ ਐ, ਚਾਰੋਂ ਵੇਦ ਤੇ ਉਪਨਿਸ਼ਦ ਸੰਪੂਰਨ ਹੋ ਜਾਣਗੇ। ਜੀ ਆਗਿਆ ਗੁਰਦੇਵ। ਉਸ ਦੇ ਵਿੱਦਿਆ ਗੁਰੂ ਨੇ ਉਹਦੇ ਵੱਲ ਦੇਖਿਆ, ਧਿਆਨ ਨਾਲ ਦੇਖ ਕੇ ਆਖਣ ਲੱਗਿਆ, ਅਜਾਮਲ, ਜਦੋਂ ਮੇਰੇ ਵੱਲ ਆਵੇਂ ਜਾਂ ਆਪਣੇ ਘਰ ਨੂੰ ਜਾਵੇਂ, ਨਗਰੀ ਤੋਂ ਬਾਹਰ ਬਾਹਰ ਆਇਆ ਕਰ, ਬਾਹਰ ਬਾਹਰ ਹੀ ਜਾਇਆ ਕਰ, ਨਗਰੀ ਦੇ ਵਿੱਚ ਨਾ ਵੜੀਂ, ਕਿਉਂਕਿ ਅਜੇ ਤੇਰੇ ਬਸਤਰ ਵਿਦਿਆਰਥੀ ਦੇ ਐ। ਗੁਰੂ ਆਗਿਆ ਪਾਲਣੀ ਪਾਲਣਾ ਕਰਨੀ ਹੋਏਗੀ, ਨਾ ਆਗਿਆ ਦਾ ਪਾਲਣ ਕਰੇਗਾ ਤਾਂ ਦੁੱਖ ਉਠਾਏਗਾ। ਸੁਖੀ ਉਹੀ ਰਹਿੰਦਾ ਹੈ ਜੋ ਗੁਰੂ ਦਾ ਹੁਕਮ ਮੰਨਦਾ ਹੈ, ਕਿਉਂਕਿ ਗੁਰੂ ਨੂੰ ਹਰ ਪ੍ਰਕਾਰ ਦੇ ਗਿਆਨ ਤੇ ਕਰਮ ਦਾ ਗਿਆਨ ਹੁੰਦਾ ਹੈ। ਹੇ ਗੁਰਦੇਵ, ਮੈਂ ਆਪ ਜੀ ਤੋਂ ਇਹ ਪੁੱਛ ਸਕਦਾ ਹਾਂ ਕਿ ਆਪ ਮੈਨੂੰ ਸ਼ਹਿਰ ਵਿੱਚ ਵੜਨ ਤੋਂ ਕਿਉਂ ਰੋਕਦੇ ਹੋ? ਅਜਾਮਲ ਨੇ ਉੱਤਰ ਦਿੱਤਾ ਤੇ ਨਾਲ ਪ੍ਰਸ਼ਨ ਪੁੱਛਿਆ। ਉਸ ਦਾ ਸਵਾਲ ਸੁਣ ਕੇ ਗੁਰੂ ਚੁੱਪ ਰਿਹਾ ਤੇ ਬਸ ਇਹੀ ਕਿਹਾ, ਬਸ ਨਗਰੀ ਤੋਂ ਬਾਹਰੋਂ ਆਇਆ ਕਰ, ਬਾਹਰੋਂ ਹੀ ਜਾਇਆ ਕਰ, ਬਸ ਇੰਨੀ ਕੁ ਆਗਿਆ ਹੈ। ਮਤਲਬ ਗੱਲ ਖੋਲ੍ਹ ਕੇ ਨਹੀਂ ਦੱਸੀ, ਉੱਦਾਂ ਹੀ ਕਹਿ ਤਾ ਵੀ ਬਸ ਬਾਹਰ ਦੀ ਜਾਇਆ ਕਰ, ਬਾਹਰ ਦੀ ਆਇਆ ਕਰ, ਸ਼ਹਿਰ ਦੇ ਵਿੱਚ ਨਾ ਵੜੀਂ।
ਅਜਾਮਲ ਨੇ ਗੁਰੂ ਦੀ ਆਗਿਆ ਦਾ ਪਾਲਣ ਕੀਤਾ। ਉਹ ਸ਼ਹਿਰੋਂ ਬਾਹਰ ਹੀ ਆਉਂਦਾ ਤੇ ਬਾਹਰ ਦੀ ਹੀ ਜਾਂਦਾ, ਨਾ ਉਹ ਕਿਸੇ ਨਾਲ ਗੱਲ ਬਹੁਤੀ ਕਰਦਾ ਵੀ ਉਹਦੇ ਗੁਰੂ ਨੇ ਉਸ ਨੂੰ ਸ਼ਹਿਰ ਵੜਨ ਤੋਂ ਰੋਕਿਆ। ਇਸ ਤਰ੍ਹਾਂ ਕੁਝ ਸਮਾਂ ਬੀਤ ਗਿਆ, ਵਿੱਦਿਆ ਪੜ੍ਹਦਾ ਰਿਹਾ। ਉਸ ਦੀ ਆਰਜਾ ਵੀਹ ਸਾਲ ਦੀ ਹੋ ਗਈ ਤੇ ਬੜਾ ਦਰਸ਼ਨੀ ਜਵਾਨ ਨਿਕਲਿਆ। ਨੇਤਰਾਂ ਵਿੱਚ ਡੋਰੇ ਆਏ, ਵਿੱਦਿਆ ਸੰਪੂਰਨ ਹੋਣ ਵਾਲੀ ਸੀ। ਉਸ ਦੇ ਪਿੱਛੋਂ ਗੁਰੂ ਦੀਖਿਆ ਦੇ ਕੇ ਉਸਨੇ ਵਿਦਿਆਰਥੀ ਦੇ ਜੀਵਨ ਦੇ ਵਿੱਚੋਂ ਸੰਪੂਰਨ ਹੋ ਜਾਣਾ ਸੀ। ਪਰ ਇੱਕ ਦਿਨ ਉਸ ਦਾ ਆਪਣੇ ਮਨ ਦੇ ਨਾਲ ਹੀ ਝੇੜਾ ਹੋ ਗਿਆ। ਉਸਨੇ ਕਿਹਾ, ਗੁਰੂ ਆਗਿਆ ਦਾ ਉਲੰਘਣ ਕਰਕੇ ਨਗਰੀ ਦੇ ਵਿੱਚੋਂ ਦੀ ਜਾਣਾ ਠੀਕ ਹੈ। ਆਖਰ ਇਹ ਤਾਂ ਦੇਖਿਆ ਜਾਏ ਵੀ ਗੁਰੂ ਰੋਕਦਾ ਕਿਉਂ ਹੈ। ਉਸ ਦੇ ਮਨ ਦੀ ਇੱਕ ਇਹ ਵੀ ਭਾਖਿਆ ਸੀ, ਅਜਾਮਲ, ਗੁਰੂ ਦੀ ਆਗਿਆ ਭੰਗ ਕਰਨੀ ਨਰਕ ਦਾ ਭਾਗੀ ਹੋਣਾ ਹੁੰਦਾ, ਦੁਖੀ ਹੋਏਗਾ। ਮਤਲਬ ਮਨ ਦੇ ਵਿੱਚ ਯੁੱਧ ਚੱਲ ਪਿਆ ਵਿਚਾਰਾਂ ਦਾ। ਇੱਕ ਵਿਚਾਰ ਆਉਂਦਾ ਵੀ ਨਗਰੀ ਦੇ ਵਿੱਚ ਵੜੀਏ ਆਪਾਂ, ਦੂਜਾ ਵਿਚਾਰ ਆਉਂਦਾ ਜਦੋਂ ਗੁਰੂ ਨੇ ਆਗਿਆ ਨਹੀਂ ਦਿੱਤੀ ਆਪਾਂ ਨੂੰ, ਗੁਰੂ ਨੇ ਰੋਕਿਆ, ਆਪਾਂ ਨੂੰ ਜਾਣਾ ਨਹੀਂ ਚਾਹੀਦਾ। ਅਖੀਰ ਤੇ ਕਹਿ ਦਿੱਤਾ ਦੇਖੀ ਜਾਏਗੀ। ਅਜਾਮਲ ਨੇ ਦਿਲ ਤਕੜਾ ਕੀਤਾ ਤੇ ਉਹ ਵਿੱਦਿਆ ਗੁਰੂ ਦੇ ਕੋਲੋਂ ਉੱਠ ਕੇ ਉਸ ਰਸਤੇ ਨੂੰ ਛੱਡ ਤੁਰਿਆ ਜਿਹੜੇ ਰਸਤੇ ਤੇ ਰੋਜ਼ਾਨਾ ਆਉਂਦਾ ਜਾਂਦਾ ਸੀ, ਤੇ ਅਣਡਿੱਠੇ ਰਸਤੇ ਸ਼ਹਿਰ ਦੇ ਵਿੱਚੋਂ ਦੀ ਹੋ ਤੁਰਿਆ। ਅਜਾਮਲ ਦੇ ਗੁਰੂ ਨੇ ਉਸ ਨੂੰ ਇਸ ਕਰਕੇ ਸ਼ਹਿਰ ਵਿੱਚ ਦਾਖਲ ਹੋਣ ਤੋਂ ਰੋਕਿਆ ਸੀ ਕਿਉਂਕਿ ਸ਼ਹਿਰ ਵਿੱਚ ਮਾਇਆ ਦਾ ਪਸਾਰਾ ਸੀ, ਧਨ ਤੇ ਰੂਪ ਦੇ ਚਮਤਕਾਰ ਐਸੇ ਸਨ ਜਿਨ੍ਹਾਂ ਵੱਲ ਜਵਾਨ ਦਾ ਮਨ ਛੇਤੀ ਖਿੱਚਿਆ ਜਾਂਦਾ ਸੀ। ਜਵਾਨ ਨੂੰ ਪੂਰਾ ਗਿਆਨ ਨਹੀਂ ਹੁੰਦਾ। ਗੁਰੂ ਦੇ ਆਸ਼ਰਮ ਤੋਂ ਅਗਲਾ ਦਰਵਾਜ਼ਾ ਸਾਰਾ ਹੀ ਬੇਸਵਾ ਨਗਰੀ ਸੀ। ਉਸ ਮੁਹੱਲੇ ਵਿੱਚ ਬੇਸ਼ਵਾਵਾਂ ਬੈਠਦੀਆਂ ਤੇ ਜਵਾਨ ਪੁਰਸ਼ਾਂ ਨੂੰ ਆਪਦੇ ਵੱਸ ਵਿੱਚ ਕਰਦੀਆਂ ਸੀ। ਐਸੀ ਹਵਾ ਤੋਂ ਬਚਾਉਣ ਵਾਸਤੇ ਗੁਰੂ ਨੇ ਅਜਾਮਲ ਨੂੰ ਰੋਕਿਆ ਸੀ। ਉਹ ਚਾਹੁੰਦਾ ਸੀ ਕਿ ਬਸ ਇਹ ਰਾਜ ਪੰਡਤ ਬਣ ਜਾਏ, ਜਦੋਂ ਵਿਆਹ ਹੋ ਗਿਆ ਤਾਂ ਫਿਰ ਮੇਰੀ ਜ਼ਿੰਮੇਵਾਰੀ ਮੁੱਕ ਜਾਏਗੀ।
ਉਸ ਦਾ ਖਿਆਲ ਐਸਾ ਹੀ ਸੀ, ਕਿਉਂਕਿ ਗੁਰੂ ਵਾਸਤੇ ਚੇਲਾ ਪੁੱਤਰ ਦੇ ਸਮਾਨ ਹੁੰਦਾ ਹੈ। ਉਸ ਦਾ ਖਿਆਲ ਰੱਖਣਾ ਗੁਰੂ ਦਾ ਫਰਜ਼ ਤੇ ਗੁਰੂ ਦਾ ਧਰਮ ਹੈ। ਚੇਲੇ ਦਾ ਵੀ ਧਰਮ ਹੈ ਕਿ ਉਹ ਗੁਰੂ ਦੀ ਸੇਵਾ ਕਰੇ ਤੇ ਆਗਿਆ ਦਾ ਪਾਲਣ ਕਰੇ। ਅਜਾਮਲ ਗੁਰੂ ਕੋਲੋਂ ਲੱਗਿਆ ਤੁਰਨ। ਗੁਰੂ ਨੇ ਮੁੜ ਕੇ ਯਾਦ ਕਰਵਾਇਆ, ਅਜਾਮਲ, ਸ਼ਹਿਰੋਂ ਬਾਹਰ-ਬਾਹਰ ਦੀ ਜਾਈਂ। ਬਹੁਤ ਚੰਗਾ ਗੁਰਦੇਵ, ਇਹ ਆਖ ਕੇ ਅਜਾਮਲ ਤੁਰ ਪਿਆ। ਪਰ ਆਸ਼ਰਮ ਵਿੱਚੋਂ ਨਿਕਲ ਕੇ ਉਹ ਨਗਰੀ ਦੇ ਅੰਦਰਲੇ ਦਰਵਾਜ਼ੇ ਵੱਲ ਹੋ ਤੁਰਿਆ। ਉਹ ਜਿਉਂ ਹੀ ਦਰਵਾਜ਼ੇ ਦੇ ਅੰਦਰ ਹੋਇਆ, ਤਿਉਂ ਹੀ ਉਸ ਦੀ ਨਗਰੀ ਦੀ ਮਹਿਮਾ ਓਪਰੀ ਤੇ ਅਨੋਖੀ ਲੱਗੀ। ਰੰਗਾ ਰੰਗ ਦੀ ਲੀਲਾ ਦੀ ਰੌਣਕ ਸੀ। ਸਭ ਤੋਂ ਵੱਧ ਗੱਲ ਇਹ ਸੀ ਕਿ ਸੁੰਦਰ ਨਾਰੀਆਂ ਹਾਵ ਭਾਵ ਕਰਦੀਆਂ ਹੋਈਆਂ ਇੱਧਰ ਉੱਧਰ ਫਿਰਦੀਆਂ ਸੀ, ਮਰਦਾਂ ਨਾਲ ਗੱਲਾਂ ਕਰਦੀਆਂ ਸੀ। ਉਹਨਾਂ ਦੇ ਰੂਪ ਬਹੁਤ ਸੁੰਦਰ ਸਨ। ਉਹਨਾਂ ਦੇ ਅੱਧ ਨੰਗੇ ਤਨ, ਪਰ ਉਹ ਸ਼ੋਭਾ ਵਾਲੀਆਂ ਸਨ। ਉਹਨਾਂ ਸੁੰਦਰ ਇਸਤਰੀਆਂ ਵੱਲ ਤੱਕਦਾ ਹੋਇਆ ਅਜਾਮਲ ਆਪਣੇ ਘਰ ਨੂੰ ਚਲਿਆ ਗਿਆ। ਘਰ ਜਾ ਕੇ ਉਹਦਾ ਮਨ ਪੜ੍ਹਨ ਤੇ ਪਾਠ ਕੰਠ ਕਰਨ ਵੱਲ ਨਾ ਲੱਗਿਆ, ਉਹ ਤਾਂ ਉਚਾਟ ਹੋ ਗਿਆ। ਜੋ ਕੁਝ ਦੇਖਿਆ ਸੀ ਉਹੀ ਉਸ ਦੇ ਖਿਆਲਾਂ 'ਚ ਘੁੰਮਣ ਲੱਗਿਆ। ਰਾਤ ਨੂੰ ਸੌਂ ਗਿਆ, ਨੀਂਦ ਆਈ, ਉਹੀ ਸੁਪਨੇ ਆਉਂਦੇ ਰਹੇ, ਅੱਖਾਂ 'ਚ ਨੀਂਦ ਰਹੀ। ਸਵੇਰੇ ਉੱਠਿਆ, ਇਸ਼ਨਾਨ ਕੀਤਾ, ਗੁਰੂ ਕੋਲ ਪਹੁੰਚਿਆ। ਉਸ ਦੀਆਂ ਅੱਖਾਂ ਲਾਲ ਦੇਖੀਆਂ ਤਾਂ ਗੁਰੂ ਨੇ ਪੁੱਛਿਆ, ਅਜਾਮਲ, ਰਾਤ ਸੁੱਤਾ ਨਹੀਂ, ਕੀ ਗੱਲ ਏ? ਸੁੱਤਾ ਸਾਂ ਗੁਰਦੇਵ, ਉੱਤਰ ਦਿੱਤਾ। ਅੱਖਾਂ ਲਾਲ ਕਿਉਂ ਨੇ, ਮਨ ਉਚਾਟ ਕਿਉਂ ਹੈ? ਪਤਾ ਨਹੀਂ ਗੁਰਦੇਵ। ਐਂ ਦੱਸ, ਨਗਰੀ ਤੋਂ ਬਾਹਰ-ਬਾਹਰ ਗਿਆ ਸੀ ਤੇ ਬਾਹਰ-ਬਾਹਰ ਹੀ ਆਇਆ? ਗੁਰੂ ਨੇ ਪੁੱਛਿਆ। ਅਜਾਮਲ ਨੇ ਪਹਿਲਾਂ ਤਾਂ ਗੁਰੂ ਦੀ ਆਗਿਆ ਨੂੰ ਭੰਗ ਕੀਤਾ ਸੀ ਤੇ ਦੂਜੀ ਭੁੱਲ ਇਹ ਕਰ ਦਿੱਤੀ ਵੀ ਝੂਠ ਬੋਲਿਆ। ਉਸਨੇ ਝੂਠ ਬੋਲਦਿਆਂ ਹੋਇਆਂ ਕਿਹਾ, ਗੁਰਦੇਵ, ਬਾਹਰ ਬਾਹਰ ਹੀ ਗਿਆ ਸੀ। ਝੂਠ ਬੋਲਿਆ, ਪਰ ਉਸ ਦੀ ਆਤਮਾ ਕੰਬ ਗਈ, ਪਰ ਝੂਠ ਬੋਲ ਬੈਠਾ। ਉਸ ਦਿਨ ਪੜ੍ਹਨ ਵਿੱਚ ਮਨ ਨਾ ਲੱਗਿਆ। ਦੋ ਦੋਸ਼ ਹੋ ਗਏ, ਇੱਕ ਤਾਂ ਗੁਰੂ ਦੀ ਆਗਿਆ ਭੰਗ ਹੋ ਗਈ, ਦੂਸਰਾ ਝੂਠ ਵੀ ਬੋਲਿਆ ਗਿਆ। ਇਹਨਾਂ ਦੋਨਾਂ ਦਾ ਉਸ ਦੇ ਨਿਰਮਲ ਮਨ ਦੇ ਉੱਤੇ ਬੜਾ ਭਾਰ ਪਿਆ ਤੇ ਦੂਜਾ ਉਹਦੀਆਂ ਅੱਖਾਂ ਦੇ ਅੱਗੇ ਉਹਦੇ ਖਿਆਲਾਂ ਦੇ ਵਿੱਚ ਉਹ ਨਗਰੀ ਦੇ ਸ਼ਹਿਰ ਦੇ ਨਜ਼ਾਰੇ ਆਇਆ ਕਰਨ ਸਾਹਮਣੇ।
ਉਹ ਉਸ ਨੂੰ ਪਾਠ ਨੂੰ ਪੜ੍ਹਨ ਨਹੀਂ ਦਿੰਦੇ ਸੀ। ਜਿਵੇਂ ਕਿਵੇਂ ਉਸਨੇ ਸਮਾਂ ਬਤੀਤ ਕੀਤਾ। ਜਦੋਂ ਛੁੱਟੀ ਮਿਲੀ ਤਾਂ ਮੁੜ ਉਸੇ ਨਗਰੀ ਦੇ ਰਸਤੇ ਤੇ ਤੁਰ ਪਿਆ। ਉਸ ਨਗਰੀ ਦੀ ਵਾਸ਼ਨਾ ਭਰੀ ਮਹਿਮਾ ਦੇਖਦਾ ਰਿਹਾ। ਦੇਖਦਾ ਦੇਖਦਾ ਘਰ ਨੂੰ ਚਲਿਆ ਗਿਆ। ਇਸ ਤਰ੍ਹਾਂ ਦਸ ਬਾਰਾਂ ਦਿਨ ਬਤੀਤ ਹੋ ਗਏ। ਉਹ ਜਾਂਦਾ ਰਿਹਾ ਤੇ ਆਉਂਦਾ ਰਿਹਾ। ਨਾਰੀ ਰੂਪ ਲੀਲਾ ਨੇ ਉਸ ਦੇ ਜਵਾਨ ਮਨ ਦੇ ਉੱਤੇ ਅਸਰ ਕਰ ਦਿੱਤਾ ਤੇ ਜਾਦੂ ਵਰਗਾ ਅਸਰ, ਉਹਦਾ ਮਨ ਡੋਲਣ ਲੱਗਿਆ। ਜਦੋਂ ਮਨ ਡੋਲ ਜਾਵੇ ਤਾਂ ਬੰਦਾ ਫਿਰ ਮਨ ਦੀਆਂ ਅਨੇਕਾਂ ਅਲਾਮਤਾਂ ਦਾ ਸ਼ਿਕਾਰ ਹੋ ਜਾਂਦਾ ਹੈ। ਇੱਕ ਦਿਨ ਸ਼ਹਿਰ ਦੇ ਵਿੱਚੋਂ ਦੀ ਲੰਘਦਾ ਸੀ, ਇੱਕ ਰੂਪਵਤੀ ਅਜੇ ਚੜ੍ਹਦੀ ਜਵਾਨੀ ਸੋਲਾਂ ਸਤਾਰਾਂ ਸਾਲ ਦੀ ਆਜੂ ਵਾਲੀ ਵੇਸ਼ਵਾ ਨੇ ਉਸ ਨੂੰ ਇਸ਼ਾਰਾ ਕੀਤਾ, ਉਸ ਨੂੰ ਜਾਲ ਵਿੱਚ ਫਸਾ ਕੇ ਪਾਪ ਕਰਮ ਕਰਨ ਵੱਲ ਲਾ ਲਿਆ। ਉਹ ਬਹੁਤ ਚਿਰ ਉਹਦੇ ਕੋਲ ਬੈਠਾ ਰਿਹਾ, ਭੋਗ ਵਿਲਾਸ ਵਿੱਚ ਰੁੱਝ ਗਿਆ, ਫਿਰ ਘਰ ਚਲਿਆ ਗਿਆ। ਘਰ ਹੋਰ ਦਾ ਹੋਰ ਹੀ ਲੱਗੇ, ਉਸ ਨੂੰ ਨੀਂਦ ਨਾ ਆਵੇ। ਸਵੇਰੇ ਵਿੱਦਿਆ ਪੜ੍ਹਨ ਵਾਸਤੇ ਗੁਰੂ ਆਸ਼ਰਮ ਵਿੱਚ ਵੇਲੇ ਸਿਰ ਨਾ ਅੱਪੜ ਸਕਿਆ, ਲੇਟ ਹੋ ਗਿਆ। ਪਹਿਲਾਂ ਅਜਾਮਲ ਨੇ ਦੋ ਦੋਸ਼ ਕੀਤੇ ਸੀ, ਇੱਕ ਗੁਰੂ ਦੀ ਆਗਿਆ ਭੰਗ ਕੀਤੀ, ਦੂਜਾ ਝੂਠ ਬੋਲਿਆ। ਦੋ ਪਾਪ ਹੋਰ ਕਰਤੇ, ਇੱਕ ਜੂਠ ਖਾਣੀ ਤੇ ਦੂਜਾ ਪਰ ਨਾਰੀ ਗਮਨ ਕਰਨਾ। ਕਾਮ ਵਾਸ਼ਨਾ ਵੱਲ ਵਧ ਗਿਆ, ਵੇਸ਼ਵਾ ਦਾ ਜੂਠਾ ਭੋਜਨ ਖਾਇਆ ਕਰੇ। ਚਾਰਾਂ ਹੀ ਮਹਾਨ ਦੋਸ਼ਾਂ ਨੇ ਉਹਦੀ ਬੁੱਧੀ ਭ੍ਰਿਸ਼ਟ ਕਰ ਦਿੱਤੀ। ਉਹ ਗੁਰੂ ਕੋਲ ਜਾਂਦਾ, ਪਰ ਹੁਣ ਉਹਦੇ ਤੋਂ ਪਾਠ ਨਾ ਹੁੰਦਾ ਤੇ ਉਹਦਾ ਮਨ ਨਾ ਲੱਗਦਾ ਉਧਰ। ਸਿਆਣਾ ਵਿੱਦਿਆ ਗੁਰੂ ਸਭ ਕੁਝ ਭਾਵੇਂ ਜਾਣ ਗਿਆ, ਪਰ ਮਨ ਦੀ ਤਸੱਲੀ ਕਰਨ ਲਈ ਇੱਕ ਦਿਨ ਆਪਣੇ ਸ਼ਿਸ਼ ਅਜਾਮਲ ਦੇ ਪਿੱਛੇ ਪਿੱਛੇ ਚਲਿਆ ਗਿਆ। ਉਸਨੇ ਉਸ ਨੂੰ ਆਪਣੀਆਂ ਅੱਖਾਂ ਨਾਲ ਵੇਖ ਲਿਆ ਕਿ ਉਹਦਾ ਚੇਲਾ ਵੇਸ਼ਵਾ ਦੇ ਅੰਦਰ ਜਾ ਵੜਿਆ। ਉਹ ਪਿੱਛੇ ਮੁੜ ਆਇਆ ਤੇ ਬੜਾ ਬੇਚੈਨ ਰਿਹਾ। ਅਗਲੇ ਦਿਨ ਅਜਾਮਲ ਆਇਆ। ਉਸਨੇ ਕਿਹਾ, ਅਜਾਮਲ ਜਾਓ, ਤੁਸਾਂ ਜੋ ਪੜ੍ਹਨਾ ਸੀ ਪੜ੍ਹ ਲਿਆ। ਇਹ ਆਖ ਕੇ ਅਜਾਮਲ ਨੂੰ ਤੋਰ ਦਿੱਤਾ ਤੇ ਉਸਦੇ ਬਾਪ ਨੂੰ ਸੱਦ ਕੇ ਆਖਿਆ, ਅਜਾਮਲ ਦਾ ਵਿਆਹ ਕਰ ਦਿਓ, ਇਸ ਦਾ ਕੁਆਰਾ ਰਹਿਣਾ ਹੁਣ ਯੋਗ ਨਹੀਂ ਹੈ।
ਅਜਾਮਲ ਦਾ ਬਾਪ ਰਾਜ ਪੰਡਤ ਸੀ। ਰਾਜ ਪੰਡਤ ਹੋਣ ਕਰਕੇ ਉਸ ਨੂੰ ਕੋਈ ਵੀ ਔਖੀ ਗੱਲ ਨਹੀਂ ਸੀ ਵਿਆਹ ਕਰਨਾ। ਉਹ ਝਟਪਟ ਉੱਠਿਆ ਤੇ ਥੋੜ੍ਹੇ ਦਿਨਾਂ ਵਿੱਚ ਹੀ ਪ੍ਰਬੰਧ ਕਰਕੇ ਉਸਨੇ ਅਜਾਮਲ ਦਾ ਵਿਆਹ ਕਰ ਦਿੱਤਾ। ਅਜਾਮਲ ਦਾ ਵਿਆਹ ਹੋ ਗਿਆ। ਘਰ ਬੜਾ ਸੁੰਦਰ ਹੈ, ਗੁਣਵੰਤੀ ਤੇ ਜਵਾਨ ਇਸਤਰੀ ਆ ਗਈ। ਪਰ ਅਜਾਮਲ ਦਾ ਮਨ ਚੰਚਲ ਹੀ ਰਿਹਾ। ਉਹ ਘਰ ਦੀ ਇਸਤਰੀ ਕੋਲੋਂ ਨਾ ਤ੍ਰਿਪਤਿਆ, ਵੇਸਵਾ ਦੇ ਦੁਆਰੇ ਜਾਂਦਾ ਹੀ ਰਿਹਾ। ਹੌਲੀ ਹੌਲੀ ਉਸ ਦਾ ਵੇਸਵਾ ਕੋਲ ਜਾਣਾ ਲੁਕ ਨਾ ਸਕਿਆ, ਪ੍ਰਗਟ ਹੋ ਹੀ ਗਿਆ। ਉਸ ਦੀ ਧਰਮ ਪਤਨੀ ਨੇ ਵੀ ਬੜਾ ਯਤਨ ਕੀਤਾ ਕਿ ਉਹ ਉਸ ਕੋਲ ਰਹੇ। ਉਸਨੇ ਅਨੇਕਾਂ ਯਤਨ ਵੀ ਕੀਤੇ, ਪਰ ਅਜਾਮਲ ਦਾ ਮਨ ਪਾਪੀ ਹੀ ਰਿਹਾ। ਵੇਸ਼ਵਾ ਦੀ ਜੂਠ ਤੇ ਸ਼ਰਾਬ ਨੇ ਉਸ ਦੀ ਬੁੱਧੀ ਭ੍ਰਿਸ਼ਟ ਕਰ ਦਿੱਤੀ। ਉਹ ਸਤਵੰਤੀ ਨਾਰੀ ਯਤਨ ਕਰਦੀ ਕਰਦੀ ਹਾਰ ਗਈ। ਅਜਾਮਲ ਦਾ ਬਾਪ ਕੁਦਰਤ ਬਣੀ ਪਰਲੋਕ ਗਮਨ ਕਰ ਗਿਆ। ਉਸ ਦੇ ਪਿੱਛੋਂ ਰਾਜੇ ਨੇ ਅਜਾਮਲ ਨੂੰ ਰਾਜ ਪੰਡਤ ਬਣਾਤਾ। ਰਾਜ ਪੰਡਤ ਬਣਨ ਤੇ ਉਸ ਦੀਆਂ ਜ਼ਿੰਮੇਵਾਰੀਆਂ ਵੱਧ ਗਈਆਂ। ਉਹ ਧਰਮ, ਸਮਾਜ ਤੇ ਰਾਜ ਦਾ ਆਗੂ ਬਣ ਗਿਆ। ਦੌਲਤ ਪਹਿਲਾਂ ਵੀ ਸੀ, ਹੋਰ ਆ ਗਈ, ਕਿਸੇ ਗੱਲ ਦੀ ਕਮੀ ਨਾ ਰਹੀ। ਤਾਂ ਵੀ ਉਸਨੇ ਸੋਚਿਆ ਨਾ, ਸੋਚਦਾ ਕਿਵੇਂ? ਪੰਜ ਦੋਸ਼ ਉਹਦੇ ਪਿੱਛੇ ਲੱਗੇ ਹੋਏ ਸੀ। ਪਹਿਲਾ ਗੁਰੂ ਦੀ ਆਗਿਆ ਭੰਗ ਕਰਨਾ, ਦੂਜਾ ਝੂਠ ਬੋਲਣਾ, ਤੀਜਾ ਜੂਠ ਖਾਣੀ ਤੇ ਚੌਥਾ ਸ਼ਰਾਬ ਪੀਣੀ, ਪੰਜਵਾਂ ਵੇਸ਼ਵਾ ਗਮਨ। ਉਸਨੇ ਉੱਚ ਪਦਵੀ ਮਿਲਣ ਤੇ ਵੀ ਵੇਸ਼ਵਾ ਦੇ ਜਾਣਾ ਨਾ ਛੱਡਿਆ। ਸ਼ਹਿਰ ਵਿੱਚ ਆਮ ਹੀ ਚਰਚਾ ਹੋਣ ਲੱਗ ਪਈ। ਜੋ ਗੱਲ ਲੁਕੀ ਹੋਈ ਸੀ ਉਹ ਪ੍ਰਗਟ ਹੋ ਗਈ। ਪ੍ਰਗਟ ਪ੍ਰਗਟ ਵੀ ਮੁੜ ਹੋਈ ਸੂਰਜ ਦੇ ਚੜ੍ਹਨ ਵਾਂਗ। ਉਸ ਦਾ ਨਵਾਂ ਪਿਆਰ ਇੱਕ ਕਲਾਵੰਤੀ ਵੇਸ਼ਵਾ ਨਾਲ ਹੋ ਗਿਆ। ਉਹ ਪਾਪਾਂ ਦੀ ਪੁਤਲੀ ਮਾਇਆ ਧਾਰਨ ਕਰ ਬੈਠੀ ਸੀ, ਮਾਇਆ ਰੂਪ ਧਾਰਨ ਕਰ ਬੈਠੀ ਸੀ। ਇੱਕ ਦਿਨ ਅਜਾਮਲ ਨੂੰ ਰਾਜੇ ਨੇ ਆਪਣੇ ਪਾਸ ਸੱਦਿਆ ਤੇ ਪੁੱਛਿਆ, ਤੁਸੀਂ ਰਾਜ ਪੰਡਤ ਹੋ? ਹਾਂ ਮਹਾਰਾਜ, ਅਜਾਮਲ ਨੇ ਉੱਤਰ ਦਿੱਤਾ। ਤੁਹਾਡੇ ਵਿਰੁੱਧ ਇੱਕ ਦੋਸ਼ ਲੱਗਿਆ। ਕੀ ਦੋਸ਼ ਲੱਗਿਆ? ਤੁਸੀਂ ਕਲਾਵੰਤੀ ਵੇਸ਼ਵਾ ਦੇ ਕੋਲ ਜਾਂਦੇ ਹੋ।
ਮਦਰਾ ਪੀਂਦੇ ਹੋ ਤੇ ਰੰਗ ਰਲੀਆਂ ਮਾਣਦੇ ਹੋ। ਸੱਚ ਹੈ ਮਹਾਰਾਜ, ਇਸ ਵਿੱਚ ਰਤਾ ਝੂਠ ਨਹੀਂ। ਮੈਂ ਕਲਾਵੰਤੀ ਕੋਲ ਜਾਣਾ, ਉਸ ਨਾਲ ਮੇਰਾ ਪਿਆਰ ਹੈ। ਅਜਾਮਲ ਨੇ ਬੜੀ ਬੇਸ਼ਰਮੀ ਨਾਲ ਸਾਰਾ ਕੁਝ ਦੱਸ ਦਿੱਤਾ। ਪਰ ਇਹ ਵੀ ਪਤਾ ਜੇ ਕਿ ਰਾਜ ਪੰਡਤ ਐਸਾ ਕੋਈ ਕਰਮ ਨਹੀਂ ਕਰ ਸਕਦਾ ਜੋ ਰਾਜ ਵਿੱਚ ਬਦਨਾਮੀ ਦਾ ਕਾਰਨ ਬਣੇ ਤੇ ਜਿਹਦਾ ਪਰਜਾ ਤੇ ਬੁਰਾ ਅਸਰ ਪਵੇ। ਰਾਜੇ ਨੇ ਕਿਹਾ। ਪਤਾ ਹੈ ਮਹਾਰਾਜ, ਅਜਾਮਲ ਕਹਿੰਦਾ। ਫਿਰ ਕਿਉਂ ਜਾਂਦੇ ਹੋ? ਕੀ ਤੁਸੀਂ ਆਪਣੀ ਬਦਨਾਮੀ ਆਪ ਨਹੀਂ ਸੁਣੀ? ਰਾਜੇ ਨੇ ਪੁੱਛਿਆ। ਸੁਣੀ ਹੈ, ਪਰ ਮੈਂ ਮੈਂ ਮਜਬੂਰ ਹਾਂ। ਮੈਂ ਕਲਾਵੰਤੀ ਨੂੰ ਛੱਡ ਨਹੀਂ ਸਕਦਾ। ਉਸਨੇ ਮੈਨੂੰ ਮੋਹ ਲਿਆ ਹੈ। ਅਜਾਮਲ ਹੋਰ ਅੱਗੇ ਵਧ ਗਿਆ। ਉਹ ਨਿਰਲੱਜ ਵੀ ਹੋ ਗਿਆ। ਨਿਰਲੱਜ ਮਤਲਬ ਬੇਸ਼ਰਮ, ਕਿਉਂਕਿ ਜਿਸ ਕੋਲ ਨਿਰਲੱਜਤਾ ਆ ਜਾਵੇ ਉਸ ਕੋਲ ਹੋਰ ਕੁਝ ਪੱਲੇ ਨਹੀਂ ਰਹਿੰਦਾ। ਨਿਰਲੱਜਤਾ ਸਭ ਤੋਂ ਮਹਾਨ ਦੋਸ਼, ਸਭ ਤੋਂ ਵੱਡਾ ਪਾਪ ਹੈ। ਰਾਜਾ ਸਿਆਣਾ ਸੀ। ਉਸ ਦੀ ਆਜੂ ਅਜਾਮਲ ਦੇ ਬਾਪ ਜਿੰਨੀ ਸੀ। ਉਹ ਜਾਣ ਗਿਆ ਕਿ ਉਸ ਦਾ ਰਾਜ ਪੰਡਤ ਪਾਪਾਂ ਦਾ ਭਾਗੀ ਬਣ ਗਿਆ। ਪਾਪ ਹੁਣ ਇਸ ਨੂੰ ਚੰਗੇ ਲੱਗ ਰਹੇ ਆ। ਉਸਨੇ ਅਜਾਮਲ ਨੂੰ ਕਿਹਾ, ਜੇ ਤੁਸਾਂ ਦੀ ਗੱਲ ਠੀਕ ਹੈ ਕਿ ਹੁਣ ਕਲਾਵੰਤੀ ਤੁਹਾਨੂੰ ਆਪਣਾ ਪਤੀ ਮੰਨੀ ਬੈਠੀ ਹੈ, ਤਾਂ ਉਸ ਨੂੰ ਘਰ ਲੈ ਆਓ। ਘਰ ਰਹੇਗੀ ਤਾਂ ਲੋਕਾਂ ਨੂੰ ਪਤਾ ਨਹੀਂ ਲੱਗੇਗਾ। ਜਿੰਨਾ ਚਿਰ ਉਹ ਵੇਸ਼ਵਾ ਹੈ ਪਹਿਲੇ, ਉਹ ਓਨਾ ਚਿਰ ਵੇਸ਼ਵਾ ਹੈ। ਕਰਮ ਕਰਨਾ ਵੀ ਥਾਂ ਦੀ ਜਾਚਨਾ ਕਰਦਾ ਹੈ। ਥਾਂ ਸਿਰ ਹੀ ਚੀਜ਼ਾਂ ਸ਼ੋਭਾ ਦਿੰਦੀਆਂ ਨੇ। ਆਪ ਰਾਜ ਪੰਡਤ ਹੋ, ਵੇਸਵਾ ਦੇ ਦੁਆਰੇ ਜਾਣਾ ਤੁਹਾਨੂੰ ਸ਼ੋਭਾ ਨਹੀਂ ਦਿੰਦਾ। ਜੇ ਤੁਸੀਂ ਕਲਾਵੰਤੀ ਨੂੰ ਛੱਡ ਨਹੀਂ ਸਕਦੇ ਤਾਂ ਉਸ ਨੂੰ ਆਪਣੇ ਘਰ ਵਸਾ ਲਓ। ਉਸ ਨੂੰ ਘਰ ਨਹੀਂ ਲਿਆਂਦਾ ਜਾ ਸਕਦਾ ਤੇ ਨਾ ਹੀ ਛੱਡਿਆ ਜਾ ਸਕਦਾ ਹੈ। ਅਜਾਮਲ ਨੇ ਫੈਸਲਾ ਦੇਤਾ ਵੀ ਨਾ ਮੈਂ ਉਹਨੂੰ ਆਪਦੀ ਪਤਨੀ ਬਣਾ ਸਕਦਾ ਤੇ ਨਾ ਹੀ ਮੈਂ ਉਸ ਨੂੰ ਛੱਡ ਸਕਦਾ ਹਾਂ। ਇਹ ਫੈਸਲਾ ਪੱਕਾ ਜੇ? ਰਾਜੇ ਨੇ ਪੁੱਛਿਆ। ਹਾਂ ਜੀ, ਪੱਕਾ ਫੈਸਲਾ ਹੈ, ਸੋਚ ਲਓ, ਰਾਜੇ ਨੇ ਕਿਹਾ। ਅਜਾਮਲ ਕਹਿਣ ਲੱਗਿਆ, ਜੀ ਸੋਚ ਲਿਆ। ਦੇਖੋ ਅਜਾਮਲ, ਅੱਜ ਤੋਂ ਨਹੀਂ, ਹੁਣ ਤੋਂ ਹੀ ਤੂੰ ਰਾਜ ਪੰਡਤ ਨਹੀਂ ਹੈ, ਖਾਮੀਆਂ ਇਹ ਨੇ, ਕਿਉਂਕਿ ਜਿਹੜੇ ਦੋਸ਼ ਲੱਗੇ ਆ ਉਹ ਦੋਸ਼ ਵੀ ਦੱਸਿਆ ਰਾਜੇ ਨੇ ਵੀ ਤੇਰੇ ਤੇ ਕਿਹੜੇ ਦੋਸ਼ ਲੱਗੇ ਆ। ਗੁਰੂ ਦੀ ਆਗਿਆ ਭੰਗ ਕੀਤੀ, ਗੁਰੂ ਕੋਲੇ ਝੂਠ ਬੋਲਿਆ, ਫਿਰ ਜੂਠ ਖਾਧੀ, ਫਿਰ ਵੇਸ਼ਵਾ ਗਮਨ ਹੋਇਆ, ਫਿਰ ਸ਼ਰਾਬ ਪੀਤੀ, ਫਿਰ ਬੜੀ ਬੇਸ਼ਰਮੀ ਤੇ ਨਿਰਲੱਜਤਾ ਨਾਲ ਮੰਦ ਕਰਮਾਂ ਤੋਂ ਰੁਕਣ ਦੀ ਨਾ ਕੀਤੀ। ਮਾੜੇ ਕੰਮ ਪਤਾ ਵੀ ਸੀ ਪਰ ਰੁਕਣ ਤੋਂ ਨਾ ਕਰਤੀ। ਇੰਨੇ ਦੋਸ਼ ਹੁੰਦਿਆਂ ਹੋਇਆਂ ਤੁਸੀਂ ਰਾਜ ਪੰਡਤ ਰਹਿਣ ਦੇ ਅਧਿਕਾਰੀ ਨਹੀਂ, ਤੁਹਾਨੂੰ ਸ਼ਹਿਰੋਂ ਬਾਹਰ ਰਹਿਣਾ ਪਵੇਗਾ। ਸਾਰੀ ਜਾਇਦਾਦ ਤੇ ਰਾਜ ਮਹਿਲ ਜਿਹੜਾ ਤੁਹਾਡੇ ਕੋਲ ਹੈ ਉਹ ਤੁਸਾਂ ਦੀ ਪਤਨੀ ਤੇ ਉਸ ਦੇ ਬੱਚੇ ਨੂੰ ਦਿੱਤਾ ਜਾਂਦਾ ਹੈ। ਅੱਗੇ ਤੋਂ ਸ਼ਹਿਰ 'ਚ ਨਹੀਂ ਵੜਨਾ। ਕਲਾਵੰਤੀ ਨੂੰ ਵੀ ਸ਼ਹਿਰ ਤੋਂ ਬਾਹਰ ਕੱਢਣ ਦਾ ਹੁਕਮ ਦਿੱਤਾ ਜਾਂਦਾ ਹੈ। ਬਸ ਇਹ ਹੁਕਮ ਹੈ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਜਾਓ। ਰਾਜੇ ਦੇ ਹੁਕਮ ਨੂੰ ਸੁਣ ਕੇ ਰਾਜ ਦਰਬਾਰੀ ਤੇ ਅਹਿਲਕਾਰ ਸਾਰੇ ਘਬਰਾ ਗਏ, ਪਰ ਅਜਾਮਲ ਤੇ ਕੋਈ ਅਸਰ ਨਾ ਹੋਇਆ। ਉਸੇ ਵੇਲੇ ਰਾਜਦੂਤਾਂ ਨੇ ਅਜਾਮਲ ਨੂੰ ਧੱਕੇ ਮਾਰੇ ਤੇ ਬਾਹਰ ਕੱਢ ਦਿੱਤਾ, ਕਿਉਂਕਿ ਉਸ ਨੂੰ ਰਾਜੇ ਦਾ ਹੁਕਮ ਹੋ ਗਿਆ ਸੀ ਸ਼ਹਿਰੋਂ ਬਾਹਰ ਕੱਢਣ ਦਾ। ਅਜਾਮਲ ਦੀ ਇਸਤਰੀ ਨੇ ਜਦੋਂ ਹੁਕਮ ਸੁਣਿਆ ਤਾਂ ਉਹ ਬਹੁਤ ਦੁਖੀ ਹੋਈ, ਕਿਉਂਕਿ ਰਾਜੇ ਦਾ ਹੁਕਮ ਟਾਲਣਾ ਔਖਾ ਸੀ। ਨਾਗਰ ਵਾਸੀ ਵੀ ਹੈਰਾਨ ਹੋਏ, ਪਰ ਅਜਾਮਲ ਨੂੰ ਕੋਈ ਰੋਕ ਨਾ ਸਕਿਆ। ਸਾਧ ਸੰਗਤ ਜੀ, ਜਿਵੇਂ ਬਾਣੀ ਦੇ ਵਿੱਚ ਬਚਨ ਆਉਂਦਾ, ਪਾਪ ਬੁਰਾ ਪਾਪੀ ਕੋ ਪਿਆਰਾ। ਪਾਪ ਹੁੰਦਾ ਤਾਂ ਬੁਰਾ ਭਾਈ, ਪਰ ਪਾਪੀ ਨੂੰ ਉਹ ਪਾਪ ਪਿਆਰਾ ਲੱਗਦਾ, ਤਾਂ ਹੀ ਉਹ ਵਾਰੀ-ਵਾਰੀ ਉਹ ਵਾਰੀ-ਵਾਰੀ ਪਾਪ ਕਰਦਾ। ਜੇ ਪਾਪ ਪਾਪੀ ਨੂੰ ਬੁਰਾ ਲੱਗਣ ਲੱਗ ਜਾਵੇ ਤਾਂ ਉਹ ਪਾਪ ਪਾਪੀ ਆਪਣੇ ਆਪ ਛੱਡ ਦਿੰਦਾ ਹੈ। ਨਸ਼ਾ ਪੱਤਾ ਕਰਨ ਵਾਲੇ ਮਨੁੱਖ ਨੂੰ ਨਸ਼ਾ ਪੱਤਾ ਕਰਨਾ ਪਿਆਰਾ ਲੱਗਦਾ, ਚੰਗਾ ਲੱਗਦਾ, ਉਹ ਨਸ਼ਾ ਕਰਦਾ ਹੈ। ਜਿੱਦਣ ਉਹਨੂੰ ਸੋਝੀ ਆ ਜਾਂਦੀ ਹੈ, ਨਸ਼ਾ ਬੁਰਾ ਲੱਗਣ ਲੱਗ ਜਾਵੇ, ਉਦਣ ਉਹ ਆਪ ਹੀ ਨਸ਼ੇ ਦਾ ਤਿਆਗ ਕਰ ਦਿੰਦਾ ਹੈ। ਅਜਾਮਲ ਨੂੰ ਪਾਪ ਕਰਨਾ ਚੰਗਾ ਲੱਗ ਰਿਹਾ ਸੀ ਅਜੇ ਵੀ, ਇਸ ਕਰਕੇ ਉਹਨੂੰ ਕੋਈ ਰੋਕ ਨਾ ਸਕਿਆ। ਅਜਾਮਲ ਨੇ ਕਲਾਵੰਤੀ ਨੂੰ ਨਾਲ ਲੈ ਲਿਆ, ਸ਼ਹਿਰੋਂ ਬਾਹਰ ਚਲਿਆ ਗਿਆ, ਮਤਲਬ ਦੇਸ਼ ਨਿਕਾਲੇ ਦਾ ਹੁਕਮ ਹੋ ਗਿਆ।